Hello everyone, welcome back to our channel. I hope you guys are absolutely fine. ਅੱਜ ਫੇਰ ਕਿਤੇ ਜਾਣ ਵਾਸਤੇ ਤਿਆਰ ਹੋ ਗਏ ਹਾਂ। ਅੱਜ ਅਸੀਂ ਕਿਤੇ ਛੋਟੇ ਜਿਹੇ ਫੰਕਸ਼ਨ ਤੇ ਜਾ ਰਹੇ ਹਾਂ, ਮੈਂ, ਵੀਰਪਾਲ ਤੇ ਪ੍ਰਤੀਕ। ਮੰਮੀ ਤੇ ਡੈਡੀ ਪਹਿਲਾਂ ਦੇ ਗਏ ਹੋਏ ਨੇ। ਪਿੰਡ 'ਚ ਹੀ ਹੈ ਫੰਕਸ਼ਨ ਛੋਟਾ ਜਿਹਾ, ਤੇ ਜਾ ਕੇ ਮਿਲਦੇ ਆ ਤੁਹਾਨੂੰ ਉੱਥੇ। ਪ੍ਰਤੀਕ ਰੈਡੀ ਹੈ, ਬਾਹਰ ਫਿਰਦਾ, ਤੇ ਵੀਰਪਾਲ ਵੀ ਆਲਮੋਸਟ ਰੈਡੀ ਹੈ। ਚੱਲਦੇ ਹਾਂ ਤੇ ਅੱਜ ਆਨੰਦ ਲੈਂਦੇ ਹਾਂ। ਤਾਂ ਪਿੰਡ 'ਚ ਹੀ ਹੈ, ਪਰ ਫਿਰ ਵੀ ਗੱਡੀ ਤਿਆਰ ਕਰ ਲਈ। ਕਿਉਂ? ਕਿਉਂਕਿ ਉਧਰੋਂ ਮੰਮੀ ਤੇ ਡੈਡੀ ਵੀ ਸਾਡੇ ਨਾਲ ਆਉਣੇ। ਇੱਕ ਥੋੜੀ ਜੀ ਇਨਫੋਰਮੇਸ਼ਨ ਦੇਣੀ ਸੀ। ਜਿਹੜਾ ਕੱਲ ਵਲੌਗ ਅਪਲੋਡ ਕੀਤਾ ਗਿਆ ਸੀ, ਪਿਛਲਾ ਵਲੌਗ ਤੁਸੀਂ ਦੇਖ ਲਿਆ ਹੋਣਾ ਹੁਣ ਤੱਕ, ਉਹ ਪਹਿਲਾਂ ਲੋ ਕੁਆਲਿਟੀ 'ਚ ਅਪਲੋਡ ਹੋ ਗਿਆ ਸੀ। ਹੁਣ ਉਹਨੂੰ ਦੁਬਾਰਾ ਅਪਲੋਡ ਕੀਤਾ, ਪਹਿਲਾਂ ਡਿਲੀਟ ਕਰਕੇ। ਸੋ ਜਿਨ੍ਹਾਂ ਨੇ ਦੇਖ ਲਿਆ ਤਾਂ ਉਹ ਦੁਬਾਰਾ ਦੇਖ ਲੈਣ ਇੱਕ ਵਾਰ, ਐਦਾਂ ਥੋੜਾ ਵਾਚ ਟਾਈਮ ਵੱਧੇਗਾ ਨਾ। ਕਿੱਥੇ ਜਾ ਰਿਹਾ ਤੂੰ?
ਮੈਂ ਵਿਆਹ ਤੇ।
ਵਿਆਹ ਤੇ ਜਾ ਰਿਹਾ? ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ ਸਾਰਿਆਂ ਨੂੰ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਸਾਰੇ ਕਹਿ?
ਕਿ ਕਿਵੇਂ ਹੋ ਸਾਰੇ?
ਹੈਲੋ।
ਹੈਲੋ।
ਬਾਏ ਦਾ ਵੇ, ਪ੍ਰਤੀਕ ਦੇ ਪੇਪਰ ਵਧੀਆ ਚੱਲੀ ਜਾਂਦੇ ਨੇ। ਦੋ ਪੇਪਰ ਹੋ ਗਏ ਆ, ਦੋ ਤਿੰਨ ਕੁ ਰਹਿ ਗਏ ਆ। ਸੋ ਵਧੀਆ ਤਿਆਰੀ ਕਰਵਾਈ ਆ ਵੀਰਪਾਲ ਨੇ, I hope ਵਧੀਆ ਹੀ ਹੋਣ। ਪ੍ਰਤੀਕ ਤੇ ਵੀਰਪਾਲ ਆ ਗਏ ਨੇ ਗੱਡੀ 'ਚ ਤੇ ਚੱਲਦੇ ਆ। ਉਧਰ ਸਾਡੇ ਦਾਦੀ ਜੀ ਖੜੇ ਨੇ, ਉਹਨਾਂ ਨੂੰ ਬਾਹਲੀ ਟੈਨਸ਼ਨ ਹੁੰਦੀ ਹੈ ਪ੍ਰਤੀਕ ਦੀ ਬਹੁਤ ਜ਼ਿਆਦਾ। ਜਿੱਥੇ ਵੀ ਜਾਵੇ ਬਸ ਉਹ ਗੇਟ ਤੱਕ ਛੱਡ ਕੇ ਹੀ ਆਉਂਦੇ ਨੇ।
ਬਾਏ ਕਰ ਦੇ।
ਚਲੋ ਬਾਏ ਦਾ ਵੀ ਚੱਲਦੇ ਆ। ਕਰਦੇ ਕਰਦੇ ਬਾਏ ਕਰਦੇ। ਜਿਨ੍ਹਾਂ ਦੇ ਅਸੀਂ ਜਾ ਰਹੇ ਆ, ਉਹਨਾਂ ਦਾ ਖੇਤਾਂ 'ਚ ਘਰ ਆ, ਜ਼ਿਆਦਾ ਦੂਰ ਨਹੀਂ ਹੈਗਾ ਤੇ ਬਸ ਪਹੁੰਚਣ ਵਾਲੇ ਆ। ਲਓ ਜੀ, ਫਾਈਨਲੀ ਪਹੁੰਚ ਗਏ ਆ। ਉਹ ਸਾਹਮਣੇ ਘਰੇ ਜਾਣਾ, ਟਰਾਲੀ ਦੇ ਪਿੱਛੇ ਆ। ਪ੍ਰਤੀਕ ਤੇ ਵੀਰਪਾਲ ਪਹਿਲਾਂ ਚਲੇ ਗਏ, ਮੈਂ ਇੱਥੇ ਹੀ ਤਾਰਤਾ ਸੀ ਰਸਤੇ 'ਚ ਹੀ ਉਹਨਾਂ ਨੂੰ, ਚਲੇ ਗਏ। ਗੱਡੀ ਇੱਧਰ ਲਾਤੀ ਆ। ਖੇਤਾਂ 'ਚ ਘਰ ਆ, ਵਧੀਆ ਨਜ਼ਾਰਾ। ਸ਼ਾਮ ਨੂੰ ਮੌਸਮ ਕਿੰਨਾ ਸੋਹਣਾ ਲੱਗ ਰਿਹਾ। ਸੁੰਨ ਸਰਾਏ ਆਸੇ ਪਾਸੇ। ਹਾਂਜੀ, ਫੰਕਸ਼ਨ ਹੈਗਾ ਛੋਟਾ, ਮੁੰਡੇ ਦਾ ਜਸਟ ਸ਼ਗਨ ਕਰਕੇ ਆਏ ਨੇ, ਤਾਂ ਥੋੜਾ ਬਹੁਤ ਇੱਥੇ ਫੈਮਿਲੀ ਫੰਕਸ਼ਨ ਜਿਹਾ ਹੀ ਆ। ਪਰ ਮੈਨੂੰ ਘਰੋਂ ਕਾਲ ਆ ਗਈ, ਇੱਕ ਛੋਟਾ ਜਿਹਾ ਕੰਮ ਹੈ, ਉਹ ਕਰਕੇ ਆਉਣੇ ਆ, ਫੇਰ ਤੁਹਾਨੂੰ ਮਿਲਵਾਉਣੇ ਆ ਸਾਰਿਆਂ ਨਾਲ। ਮੈਂ ਆਇਆ ਹੋਇਆ ਬੱਸ ਸਟੈਂਡ ਤੇ ਕਿਸੇ ਨੂੰ ਲੈਣ ਵਾਸਤੇ ਤੇ ਉਹਨਾਂ ਨੂੰ ਘਰੇ ਛੱਡ ਕੇ ਇਸ ਤੋਂ ਬਾਅਦ ਮੈਂ ਦੁਬਾਰਾ ਮੁੜ ਉੱਥੇ ਫੰਕਸ਼ਨ 'ਚ ਹੀ ਜਾਊਂਗਾ ਤੇ ਥੋੜਾ ਜਿਹਾ ਟਾਈਮ ਲੱਗੂਗਾ ਕਿਉਂਕਿ ਜਿਨ੍ਹਾਂ ਨੇ ਆਉਣਾ ਉਹ ਹਜੇ ਹੰਡਾਏ ਨੇ। ਸੋ ਮੈਂ ਇੱਥੇ ਬੱਸ ਸਟੈਂਡ ਤੇ ਪਹੁੰਚ ਤਾਂ ਗਿਆ, ਇੱਥੇ ਵੇਟ ਕਰਨੀ ਪਊ ਹੁਣ। ਜਦ ਤੱਕ ਆਉਂਦੇ ਨੇ ਤਦ ਤੱਕ ਮੈਂ ਆਪਣਾ ਵਲੌਗ ਦੇਖਦਾ LED ਤੇ। ਮੈਂ ਵਲੌਗ ਅਪਲੋਡ ਹੁਣੀ ਕਰਕੇ ਹਟਿਆ, ਕੁਆਲਿਟੀ ਵਗੈਰਾ ਚੈੱਕ ਨਹੀਂ ਕੀਤੀ, ਤਾਂ ਹੁਣ ਦੁਬਾਰਾ ਚੈੱਕ ਕਰਦਾ, ਇਸ ਲਈ ਦੁਬਾਰਾ ਇਹਦੇ ਤੇ ਲਾਇਆ ਵਲੌਗ।
ਨਹੀਂ ਡਿੱਗਦੀ ਨਹੀਂ ਹੈਗੀ, ਟੈਨਸ਼ਨ ਨਾ ਲੈ, ਬਹਿ ਜਾ।
ਕਲੈਰਿਟੀ ਹੈ ਪੂਰੀ। ਚਲੋ, ਵਲੌਗ ਸਹੀ ਕੁਆਲਿਟੀ ਚ ਅਪਲੋਡ ਹੋ ਚੁੱਕਿਆ ਇਹ ਵਾਲਾ, ਤੇ ਹੋਪ ਸੋ ਸਾਰੇ ਜਾਣੇ ਤੁਸੀਂ ਦੇਖੋਗੇ ਤੇ ਵਧੀਆ ਵਧੀਆ ਕਮੈਂਟਸ ਕਰੋਗੇ। ਲਓ ਜੀ, ਆਹ ਬੱਸ ਤੇ ਆ ਰਹੇ ਨੇ ਜਿਨ੍ਹਾਂ ਨੂੰ ਲੈਣ ਆਇਆ ਮੈਂ, ਤੇ ਇਹ ਬੱਸ ਨਾ ਹਜੂਕੇ ਜੇ ਮਾਰ ਮਾਰ ਤੁਰ ਰਹੀ ਹੈ, ਮਸਾਂ ਪਹੁੰਚੀ ਇੱਥੇ ਹੰਡਾਏ ਤੋਂ। ਸ਼ੁਕਰ ਹੈ ਵੀ ਪਹੁੰਚ ਗਈ, ਮੈਨੂੰ ਬਹੁਤ ਟਾਈਮ ਹੋ ਗਿਆ ਇੱਥੇ ਖੜੇ ਨੂੰ।
ਲਓ ਜੀ, ਮੈਂ ਵੀ ਆ ਗਿਆ ਸੀ ਘਰੇ, ਇੱਕ ਦੋ ਕੰਮ ਸੀ ਲੱਗਦੇ ਹੱਥ, ਉਹ ਵੀ ਕਰ ਲਾਂਗੇ। ਹੁਣ ਆਏ ਨੇਗੇ। ਇੱਕ ਦੋ ਕੰਮ ਸੀ ਲੱਗਦੇ ਹੱਥ, ਆਪਾਂ ਉਹ ਵੀ ਕਰਤੇ ਤੇ ਹੁਣ ਦੁਬਾਰਾ ਜਾਂਦੇ ਆਪਾਂ ਮਹਿਫਲ 'ਚ। ਸੂਰਜ ਆਲਮੋਸਟ ਡੁੱਬਣ ਵਾਲਾ ਤੇ ਮੈਂ ਘਰੇ ਜਾਇਆ, ਬਸ ਮੈਂ ਵੀ ਪਹੁੰਚ ਜਾਣਾ ਇੱਕ ਦੋ ਮਿੰਟਾਂ ਦੇ ਵਿੱਚ। ਦੇਖਦੇ ਹਾਂ ਉੱਥੇ ਰੌਣਕ ਮੇਲਾ ਕਿਵੇਂ ਦਾ। ਲਓ ਜੀ, ਪਹੁੰਚ ਗਿਆ ਦੁਬਾਰਾ ਫੇਰ ਉੱਥੇ ਆਪਣੀ ਮੰਜ਼ਿਲ ਤੇ। ਸ਼ਗਨ ਪਾਉਣ ਗਏ ਸੀ ਤਾਂ I think ਆ ਗਏ ਹੋਣਗੇ ਉਹ। ਗੱਡੀਆਂ ਖੜੀਆਂ ਨੇ, ਹਾਂ ਆ ਗਏ, ਚਲਾਤੀਆਂ ਲਾਈਟਾਂ ਲੂਟਾਂ। ਜੀ ਇੱਧਰ ਚੱਲੀ ਜਾਂਦਾ ਹਲਵਾਈ ਦਾ ਕੰਮ, ਡੀਜੇ ਆ ਚੁੱਕੇ ਨੇ, ਆਪਾਂ ਚਾਹ ਪਾ ਲਈ ਆ। ਇੱਧਰ ਵੀਰਪਾਲ ਹੁਣੀਆਂ ਕੰਮ ਕਰੀ ਜਾਂਦੀਆਂ ਨੇ ਤੇ ਉਹ ਮੁੰਡੇ ਦਾ ਅੱਜ ਸ਼ਗਨ ਹੋ ਕੇ ਹਟਿਆ। ਵਧਾਈਆਂ ਤੈਨੂੰ ਬਹੁਤ ਬਹੁਤ। ਉਹ ਜੀ ਦੁਬਾਰਾ ਫੇਰ ਆਉਣਾ ਪੈ ਗਿਆ ਘਰੇ ਕਿਉਂਕਿ ਉਹਨਾਂ ਦਾ ਇੱਕ ਸਿਲੰਡਰ ਖਤਮ ਹੋ ਗਿਆ। ਦੁਕਾਨ ਤੇ ਜਾਣ ਦੀ ਬਜਾਏ ਆਪਣੇ ਘਰੇ ਇੱਕ ਪਿਆ ਸੀ, ਉਹ ਸਿਲੰਡਰ ਲੈ ਕੇ ਜਾਵਾਂਗੇ। ਲਓ ਜੀ, ਧਰਤਾ ਸਿਲੰਡਰ, ਚੱਲਦੇ ਆ। ਡੀਜੇ ਆਲਮੋਸਟ ਰੈਡੀ ਨੇ, ਬਸ ਥੋੜੇ ਕੁ ਟਾਈਮ ਤੱਕ ਲੱਗ ਜਾਣਗੇ। ਪਿੱਛੇ ਤੁਸੀਂ ਲਾਈਟਾਂ ਲੱਗੀਆਂ ਦੇਖ ਸਕਦੇ ਹੋ। ਪ੍ਰਤੀਕ ਨੱਚਣ ਲਈ ਤਿਆਰ ਹੈ, ਤਿਆਰ ਬਰ ਤਿਆਰ। ਤਿਆਰ ਹੈ, ਨੱਚੇਗਾ?
ਡੀਜੇ ਹਜੇ ਲੱਗਦੇ ਨਹੀਂ ਹੈਗੇ, ਡੀਜੇ ਤਾਂ ਲਾਉਂਦੇ ਨਹੀਂ ਹੈਗੇ।
ਹੁਣ ਲਾ ਦੇਣਗੇ ਬਸ ਪੁੱਤ, ਕੋਈ ਨਹੀਂ, ਥੋੜੇ ਕੁ ਟਾਈਮ ਤੱਕ। ਠੀਕ ਹੈ, ਠੀਕ ਹੈ, ਓਕੇ ਓਕੇ ਓਕੇ। ਫਿਲਹਾਲ ਕੰਮ ਠੰਡਾ ਜਿਹਾ ਚੱਲੀ ਜਾਂਦਾ ਤੇ ਹੌਲੀ ਹੌਲੀ ਗਰਮ ਹੋਣ ਵਾਲਾ ਹੈ।
ਲਓ ਜੀ, ਫੰਕਸ਼ਨ ਹੋ ਗਿਆ ਓਵਰ ਤੇ ਹੁਣ ਅਸੀਂ ਘਰੇ ਜਾ ਰਹੇ ਹਾਂ। ਟਾਈਮ ਕਾਫੀ ਹੋ ਚੱਲਿਆ। ਇੱਧਰ ਵੀਰਪਾਲ ਹੋਣੀ ਤੇ ਉਹ ਮੰਮੀ ਆਉਂਦੇ ਨੇ ਇੱਧਰ, ਤੇ ਬਸ ਫਿਰ ਚੱਲਦੇ ਆ ਹੁਣ ਘਰੇ। ਮਨਪ੍ਰੀਤ ਇੱਥੇ ਹੀ ਰਹੂਗਾ, ਉਹ ਲੇਟ ਆਊਗਾ ਕਿਉਂਕਿ ਉਹਦੀ ਡਿਊਟੀ ਲੱਗੀ ਹੋਈ ਆ ਕੰਮ ਕੁੰਮ ਤੇ। ਸੋ ਚੱਲਦੇ ਆ, ਬਾਕੀ ਦਾ ਵਲੌਗ ਕੱਲ ਨੂੰ ਬਣਾਵਾਂਗੇ।